ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਆਪਣੇ ਕੋਲ ਕਾਟਨ ਤੇ ਕੈਮਰਿਕ ਦੇ ਸੂਟ ਆ ਚੁੱਕੇ ਨੇ, ਜਿਹੜੇ ਹੈਗੇ ਨੇ ਜੀ ਵੱਡੇ ਪਨੇ ਵਾਲੇ, ਸਵਾ ਤਿੰਨ ਇਹਨਾਂ ਦੀ ਕੱਟ ਹੈ ਜੀ। ਤੇ ਦੇਖੋ, ਬਹੁਤ ਸੋਹਣੇ ਸੋਹਣੇ ਸੂਟ ਨੇ। ਪ੍ਰਾਈਸ ਹੈਗਾ ਜੀ ਇਹਨਾਂ ਦਾ ਸਿਰਫ ਔਰ ਸਿਰਫ ਚਾਰ ਸੌ ਰੁਪਏ। ਜਿਨ੍ਹਾਂ ਜਿਨ੍ਹਾਂ ਨੇ ਆਰਡਰ ਕਰਨਾ ਹੋਵੇ, ਉਹ ਆਰਡਰ ਪਲੇਸ ਕਰ ਸਕਦੇ ਨੇ ਜੀ। ਸ਼ਿਪਿੰਗ ਹੈ ਜਿਹੜੀ ਸੱਠ ਰੁਪਏ ਐਕਸਟਰਾ ਹੋਊਗੀ। ਤੇ ਸਾਰੇ ਕਲਰ ਤੇ ਡਿਜ਼ਾਈਨ ਬਹੁਤ ਸੋਹਣੇ ਨੇ ਜੀ। ਕੱਪੜਾ ਬਹੁਤ ਸੌਫਟ ਹੈ, ਓਰੀਜਨਲ ਕੈਮਰਿਕ ਕਾਟਨ ਹੈ ਜੀ। ਤੇ ਜਿਹਨੂੰ ਜਿਹਨੂੰ ਵੀ ਜਿਹੜਾ ਜਿਹੜਾ ਸੂਟ ਪਸੰਦ ਆਈ ਜਾਂਦਾ ਜੀ, ਜਲਦੀ ਜਲਦੀ ਆਰਡਰ ਕਰੀ ਜਾਓ।